ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੀ। ਸ਼੍ਰੋਮਣੀ Akali Dal ਦੀ ਬੇੜੀ ਦੇ ਵਿੱਚ ਵੱਟੇ ਕਿਹਨੇ ਪਾਏ? ਸ਼੍ਰੋਮਣੀ Akali Dal ਦਾ ਨੁਕਸਾਨ ਕਿਸ ਨੇ ਕੀਤਾ? ਕੀ ਉਹ ਖੁਦ ਸੁਖਬੀਰ ਸਿੰਘ ਬਾਦਲ ਨੇ ਜਾਂ ਉਹਨਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਜਾਂ ਸਮੇਂ-ਸਮੇਂ ਤੇ ਮੁੱਖ ਮੰਤਰੀ ਬਣਦੇ ਰਹੇ ਮਰਹੂਮ ਪ੍ਰਕਾਸ਼ ਸਿੰਘ ਬਾਦਲ? ਕੌਮ ਦੀ ਗੱਲ ਨਹੀਂ ਕੀਤੀ ਗਈ, ਕੌਮ ਨੂੰ ਅੱਗੇ ਲਿਆਉਣ ਦੀ ਗੱਲ ਨਹੀਂ ਕੀਤੀ ਗਈ ਤੇ ਕੌਮ ਨੂੰ ਨਿਆਂ ਵੀ ਨਹੀਂ ਮਿਲਿਆ, ਕਿਉਂਕਿ 1984 ਦੇ ਘੱਲੂਘਾਰੇ ਦੇ ਵਿੱਚ ਲੋਕ ਸ਼ਹੀਦ ਹੋਏ, ਕੌਮ ਸ਼ਹੀਦ ਹੋਈ, ਲੇਕਿਨ ਨਸਲਕੁਸ਼ੀ ਕਰਨ ਵਾਲਿਆਂ ਨੂੰ ਸਰੋਪੇ ਦਿੱਤੇ ਗਏ, ਪ੍ਰਮੋਸ਼ਨਾਂ ਦਿੱਤੀਆਂ ਗਈਆਂ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਹੁਣ ਸਿਰਮੌਰ ਨੇ, ਜਿਹੜੇ ਤੀਜੀ ਵਾਰ ਸ਼੍ਰੋਮਣੀ Akali Dal ਦੇ ਪ੍ਰਧਾਨ ਬਣੇ ਹਨ, ਉਹਨਾਂ ਨੂੰ ਕਿਹੜੇ ਲੋਕਾਂ ਵੱਲੋਂ ਹਿਪਨੋਟਾਈਜ਼ ਕੀਤਾ ਜਾ ਰਿਹਾ ਹੈ? ਕੀ ਉਹ ਕੇਂਦਰ ਦੀਆਂ ਏਜੰਸੀਆਂ ਦਾ ਸ਼ਿਕਾਰ ਹੋ ਚੁੱਕੇ ਨੇ? ਕੀ ਉਹ ਭਾਰਤੀ ਜਨਤਾ ਪਾਰਟੀ ਦੀ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ? 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali Dal ਵੱਲੋਂ ਗੱਠਜੋੜ ਕਰਕੇ ਲੜੀਆਂ ਜਾਣਗੀਆਂ। ਇਸ ਨੂੰ ਲੈ ਕੇ ਸ਼੍ਰੋਮਣੀ Akali Dal ਦੇ ਇੱਕ ਵੱਡੇ ਆਗੂ, ਜੋ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ ਸ਼੍ਰੋਮਣੀ Akali Dal ਵੱਲੋਂ, ਅਸੀਂ ਗੱਲ ਕਰਦੇ ਹਾਂ Sikander Singh Maluka ਦੀ, ਕਿਉਂਕਿ Sikander Singh Maluka ਵਾਰ-ਵਾਰ ਕਹਿ ਰਹੇ ਨੇ ਕਿ ਸ਼੍ਰੋਮਣੀ Akali Dal ਨੇ ਜੇਕਰ ਸੱਤਾ ਦੇ ਵਿੱਚ ਆਉਣਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਕੇ 2027 ਦੀ ਵਿਧਾਨ ਸਭਾ ਦੀ ਚੋਣ ਲੜਨੀ ਪਵੇਗੀ। ਜੇਕਰ ਚੋਣ ਨਹੀਂ ਲੜੀ ਜਾਂਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਕੇ, ਤਾਂ ਸ਼੍ਰੋਮਣੀ Akali Dal ਕਿਸੇ ਵੀ ਹਾਲਤ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੁਨਰ ਸੁਰਜੀਤ ਨਹੀਂ ਹੋਵੇਗੀ। ਹੋ ਸਕਦਾ ਹੈ ਕਿ 4-5 ਸੀਟਾਂ ਮਿਲ ਜਾਣ, ਲੇਕਿਨ Sikander Singh Maluka ਨੇ ਇੱਕ ਬੜੀ ਵੱਡੀ ਗੱਲ ਕਹੀ ਹੈ। ਪਹਿਲਾਂ ਅਸੀਂ ਉਹ ਤੁਹਾਨੂੰ ਗੱਲ ਦੱਸਾਂਗੇ ਕੀ ਵਿਚਾਰ ਵਟਾਂਦਰਾ ਕੀਤਾ ਗਿਆ Sikander Singh Maluka ਵੱਲੋਂ। ਦੱਸਦੇ ਹਾਂ ਕਿ Sikander Singh Maluka ਨੇ
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇੱਕ ਜ਼ਿੰਮੇਵਾਰੀ ਹੈ, ਪ੍ਰਧਾਨ ਨੇ ਉਹ ਪਾਰਟੀ ਦੇ ਇਸ ਵੇਲੇ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਨੀਤੀਆਂ ਤੇ ਚੱਲਣ। ਉਹਨਾਂ ਕਹੀ ਜਾਵੇ ਜੋ ਮਰਜ਼ੀ, ਉਹਨਾਂ ਦੀਆਂ ਨੀਤੀਆਂ ਤੇ ਨਹੀਂ ਹੈਗੀ ਇਸ ਵੇਲੇ ਗੱਲ। ਜੇ ਉਹਨਾਂ ਦੀਆਂ ਨੀਤੀਆਂ ਤੇ ਚੱਲ ਪੈਣ, ਫਿਰ ਛੋਟੀਆਂ ਗੱਲਾਂ ਪਾਸੇ ਕਰ ਦਈਦੀਆਂ ਹੁੰਦੀਆਂ। ਮਤਲਬ ਕਮਜ਼ੋਰੀਆਂ ਕਈ ਵਾਰੀ ਜਿਹੜਾ ਲੀਡਰ ਹੁੰਦਾ ਹੈ, ਉਹਦੇ ਆਲੇ ਦੁਆਲੇ ਲੋਕੀ ਬਹੁਤ ਹੋ ਜਾਂਦੇ ਨੇ। ਜਿਵੇਂ ਅਸੀਂ ਵਜ਼ੀਰ ਹੁੰਦੇ ਹਾਂ, ਸਾਡੇ ਦੁਆਲੇ ਵੀ ਹੋ ਜਾਂਦੇ ਨੇ, ਸਰਪੰਚ ਦੇ ਦੁਆਲੇ ਵੀ ਹੋ ਜਾਂਦੇ ਨੇ, ਐਮਐਲਏ ਦੇ ਦੁਆਲੇ ਵੀ ਹੋ ਜਾਂਦੇ ਨੇ, ਹੋਰਾਂ ਨੂੰ ਅਫਸਰਾਂ ਦੇ ਦੁਆਲੇ ਵੀ ਹੋ ਜਾਂਦੇ ਨੇ। ਇਹ ਚੱਲਦਾ ਰਹਿੰਦਾ ਸਿਸਟਮ। ਉਹ ਜੇ ਤਾਂ ਚਾਪਲੂਸਾਂ ਤੋਂ ਬੰਦਾ ਬਚ ਜੇ ਤਾਂ ਕਾਮਯਾਬ ਹੋ ਜਾਂਦਾ। ਬਾਦਲ ਸਾਹਿਬ ਚਾਪਲੂਸੀ ਨਹੀਂ ਸੀ ਸੁਣਦੇ, ਚੁਗਲੀ ਨਹੀਂ ਸੀ ਸੁਣਦੇ, ਬਿਲਕੁਲ ਨਹੀਂ ਸੀ ਸੁਣਦੇ, ਨਾ ਚਾਪਲੂਸੀ ਨਾ ਚੁਗਲੀ।
ਜੇ ਸੋ ਨਹੀਂ ਅੜਦਾ ਸੀ ਕੁਛ ਸੁਣਾਉਣਾ ਤੇ ਉੱਠ ਕੇ ਤੁਰ ਜਾਂਦੇ ਸੀ, ਜਾਂ ਫਿਰ ਇਧਰੋਂ ਗਏ ਤੇ ਇੱਧਰ ਕੱਢ ਦਿੰਦੇ ਸੀ। ਤਾਂ ਆਪਦੀ ਸੋਚ ਕੇ ਜੋ ਠੋਸ ਗੱਲ ਸੀ ਤੇ ਆਪਦੇ ਸਾਥੀਆਂ ਨਾਲ ਰਾਏ ਕਰਕੇ ਉਹ ਕਰਦੇ ਸੀ। ਹੁਣ ਤਾਂ ਬੰਦੇ ਸਾਡੇ ਕਈ ਇਹੋ ਜਿਹੇ ਸਲਾਹਕਾਰ ਹੋ ਗਏ ਜਿਹੜੇ ਕਦੇ ਜਿੱਤੇ ਹੀ ਨਹੀਂ, ਜ਼ਮਾਨਤ ਹੀ ਜ਼ਬਤ ਹੁੰਦੀ, ਆਈ ਵਾਰ 5-7 ਹਜ਼ਾਰ ਵੋਟ ਪੈਂਦੀ ਹੈ, ਤੇ ਉਹ ਇਸ ਵੇਲੇ ਪੂਰੇ ਆਂਹਦੇ ਵੀ ਸਾਰਾ ਕੁਝ ਅਸੀਂ ਚਲਾ ਰਹੇ ਹਾਂ ਅਕਾਲੀ ਦਲ। ਉਹ ਜਿਹੇ ਬੰਦਿਆਂ ਤੋਂ ਕਿਨਾਰਾ ਕਰਨਾ ਚਾਹੀਦਾ, ਚੰਗੇ ਬੰਦਿਆਂ ਨੂੰ ਨੇੜੇ ਲਾਉਣਾ ਚਾਹੀਦਾ, ਭਰੋਸੇ ਦੂਰ ਕਰਨੇ ਚਾਹੀਦੇ।
ਇਹ Sikander Singh Maluka ਨੇ ਕਿਹਾ ਕਿ ਜਿੰਨੀ ਦੇਰ ਤੱਕ ਸੁਖਬੀਰ ਸਿੰਘ ਬਾਦਲ ਚਾਪਲੂਸਾਂ ਤੋਂ ਨਹੀਂ ਬਚਦੇ, ਚਾਪਲੂਸ ਇਸ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾਉਣਗੇ। ਉਹਨਾਂ ਕਿਹਾ ਕਿ ਜਿਹੜੇ ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਉਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸਾਡੇ ਤੋਂ ਬਿਨਾਂ ਚੱਲਣਾ ਹੀ ਨਹੀਂ, ਤੇ ਜਿਹੜੇ ਮੰਤਰੀ ਰਹੇ, ਜਿਹੜੇ ਵਿਧਾਇਕ ਰਹੇ, ਜਿਹੜੇ ਸਾਂਸਦ ਰਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਨੂੰ ਨੇੜੇ ਨਹੀਂ ਲੱਗਣ ਦਿੱਤਾ ਜਾ ਰਿਹਾ। ਉਹਨਾਂ ਕਿਹਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਕਦੇ ਵੀ ਚਾਪਲੂਸਾਂ ਦੀ ਗੱਲ ਨਹੀਂ ਸੁਣਦੇ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਚਾਪਲੂਸਾਂ ਦੇ ਜਾਲ ਵਿੱਚ ਫਸੇ ਹੋਏ ਨੇ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਚਾਪਲੂਸਾਂ ਤੋਂ ਬਚ ਗਿਆ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੁਨਰ ਸੁਰਜੀਤ ਹੋਵੇਗੀ। ਉਹਨਾਂ ਕਿਹਾ ਸਮੇਂ-ਸਮੇਂ ਤੇ ਚਾਪਲੂਸਾਂ ਦੀ ਮੰਡੀ ਹਮੇਸ਼ਾ ਹੀ ਸਰਗਰਮ ਰਹਿੰਦੀ ਹੈ। ਧੰਨਵਾਦ।